ਜਿਹੜਾ ਪੁਲ ਇੱਧਰ ਟੱਪ ਕੇ ਨੁਕਸਾਨ ਵੀ ਪਿੰਡ।
ਹਾਂ, ਦੁੱਲੇ ਵਾਲੀ ਇੱਥੇ ਪਾਣੀ ਆਇਆ ਵਾ ਪਿੰਡਾਂ 'ਚ। ਇਹ ਪਿੰਡ ਡੁੱਬੇ ਹੋਏ ਪੂਰੇ। ਇੱਥੇ ਆਉਣ ਦਾ ਫਾਇਦਾ ਪਿੰਡਾਂ 'ਚ ਬਈ।
ਆ ਪਿੰਡਾਂ 'ਚ ਹੋਇਆ ਵਾ ਬਹੁਤ ਨੁਕਸਾਨ ਯਾਰ। ਪਿੰਡ ਵਿੱਚ ਦੀ ਹੋ ਕੇ ਪਾਣੀ ਆਉਂਦਾ, ਬਹੁਤ ਤੇਜ਼ ਪਾਣੀ ਹੈ ਯਾਰ। ਬਹੁਤ ਬਹੁਤ ਤੇਜ਼ ਆ ਪਾਣੀ ਦਾ।
ਬੂਟ ਹੀ ਕੱਢਦਾ।
ਬਾਈ ਸਾਰਾ ਡੁੱਬਦਾ ਹਨਾ, ਬਹੁਤ ਪਾਣੀ ਹੈ ਯਾਰ।
ਇੰਦਰਜੀਤ ਨਿੱਕੂ ਆ ਗਿਆ ਸੀ। ਉਹ ਦੂਜਾ ਗੋਪੀ।
ਗੋਪੀ ਆ ਫਰੰਦੀਪੁਰ ਦਾ।
ਹਾਂ।
ਤੇ ਸੜਕ ਦਾ ਬੰਦਾ ਤੁਰ ਕੇ ਆ ਸਕਦਾ, ਉਦੋਂ ਬਾਅਦ ਤਾਂ ਯਾਰ ਕਹਿ ਦਈਏ ਵੀ ਬੰਦੇ ਦੇ ਕਹਿ ਦਈਏ ਛਾਤੀ ਤੱਕ ਤੱਕ ਪਾਣੀ ਆ, ਇੰਨਾ ਵਹਾਅ ਆ ਪਾਣੀ ਦਾ, ਬਾਹਲਾ ਤੇਜ਼ ਆ। ਉਹ ਵੀ ਟਰੈਕਟਰ ਵੀ ਇੱਥੋਂ ਤੱਕ ਮਸਾਂ ਆਇਆ, ਮੱਲੋ ਮੱਲੀ ਥੱਲੇ ਤਾਰ ਕੇ ਨੁਕਸਾਨ ਹੋ ਜਾਂਦਾ। ਬਿਨਾਂ ਬੋਟਾਂ ਤੋਂ ਯਾਰ ਜੀ ਹੈ ਨਹੀਂ ਇੱਥੇ ਵਰਤਾਉਣਾ, ਕਿਉਂਕਿ ਜਿਹੜੇ ਖੇਤਾਂ 'ਚ ਘਰ ਆ ਬਈ ਉੱਥੋਂ ਤੱਕ ਤਾਂ ਛੱਡ, ਸੜਕ ਤੇ ਟਰੈਕਟਰ ਨਹੀਂ ਤੁਰ ਸਕਦਾ, ਖੇਤਾਂ 'ਚ ਕਿਵੇਂ ਰਾਸ਼ਨ ਲੈ ਕੇ ਜਾਵਾਂਗੇ।
ਬਹੁਤ ਤੇਜ਼ ਹਲੇ ਯਾਰ ਪਾਣੀ, ਬਾਹਲਾ ਉੱਚਾ ਹਲੇ। ਸੇ ਪਾਂਡੋ ਤੋਂ ਹੀ ਆਏ, ਮੋਗੇ ਤੋਂ ਟਰਾਲਾ। ਇਹ ਵੀ ਬਾਈ ਇੱਥੇ ਲੈ ਕੇ ਇੱਕ ਪਿੰਡ ਹੀ ਲੰਘ ਕੇ ਆਏ, ਛੱਡ ਕੇ ਦੂਜਾ ਇਹਨਾਂ ਦਾ ਟਰਾਲਾ ਬਹਿ ਗਿਆ। ਉਦੋਂ ਬਾਅਦ ਫਿਰ ਇੱਥੋਂ ਹੀ ਆਹੀ ਬਸ ਜਿਹੜੇ ਉਹੀ ਦੋ ਪਿੰਡਾਂ ਦੇ ਬੰਦੇ ਆ, ਉਹੀ ਆ ਮਗਰਲੇ ਆਈ ਜਾਂਦੇ ਆ ਤੇ ਉਹੀ ਲਈ ਜਾਂਦੇ ਆ ਸਾਰਾ ਕੁਝ ਬਾਈ।
ਉਹ ਮਗਰਲੇ ਆਈ ਜਾਂਦੇ ਆ।
ਇਸੇ ਦੋ ਪਿੰਡਾਂ 'ਚ ਹੀ ਵਰਤੀ ਜਾਂਦਾ ਸਾਰਾ ਕੁਝ। ਉਹ ਵੇਖ ਲਓ, ਉਹੀ ਆਈ ਜਾਂਦੇ ਆ। ਇੱਧਰ ਗਾਂਹ ਤਾਂ ਕੁਝ ਹੈ ਨਹੀਂ, ਗਾਂਹ ਤਾਂ ਜਾਇਆ ਨਹੀਂ ਜਾਂਦਾ ਵੋਟਾਂ ਤੋਂ ਬਗੈਰ, ਤੇ ਇੱਥੇ ਟਰੈਕਟਰ ਵੀ ਨਹੀਂ ਗਾਂਹ ਤੁਰਦਾ। ਉਹੀ ਦੋ ਪਿੰਡਾਂ ਦੇ ਵੇਖ ਲਓ ਵੀ ਉੱਥੋਂ ਹੀ ਲੋਕ ਆਈ ਜਾਂਦੇ ਆ। ਵੇਖ ਲਓ, ਵੇਖ ਲਓ ਕਿਵੇਂ ਸੜਕ ਜਿੱਥੋਂ ਤੁਰ ਸਕਦਾ ਬੰਦਾ, ਉੱਥੋਂ ਕਿੰਨੇ ਆਉਂਦੇ ਆ। ਚੱਲ ਇੱਧਰ ਲੱਗ ਕੋਈ ਫਾਇਦਾ ਨਹੀਂ ਬਾਈ, ਇਸੇ ਦੋ ਪਿੰਡਾਂ 'ਚ ਹੀ ਜਿਹੜਾ ਵੀ ਟਰੈਕਟਰ ਆਉਂਦਾ ਇਸੇ ਦੋ ਪਿੰਡਾਂ 'ਚ ਹੀ ਖਾਲੀ ਕਰਨਾ ਪੈਂਦਾ, ਕਿਉਂ ਗਾਂਹ ਤਾਂ ਜਾ ਹੀ ਨਹੀਂ ਸਕਦਾ ਟਰੈਕਟਰ, ਉਹਦਾ ਮਜਬੂਰੀ ਆ, ਗਾਂਹ ਨਹੀਂ ਜਾਇਆ ਜਾਂਦਾ। ਤੇ ਇਸੇ ਕਰਕੇ ਵੀਰੋ ਸੋਚ ਲਓ ਜਿਹਨੇ ਲਿਆਉਣਾ ਹੈ ਤੇ ਜਾਂ ਬਈ ਰੁਕ ਜਾਓ 10 ਦਿਨ, ਪਾਣੀ ਦਾ ਥੋੜ੍ਹਾ ਜਿਹਾ ਲੈਵਲ ਥੱਲੇ ਹੋ ਜਾਂਦੇ। ਅਵਿੰਦਰਜੀਤ ਬਾਈ ਹੁਣੀ ਆਏ ਸੀਗੇ।